ਇੱਕ ਬੱਚੇ ਨੇ ਆਪਣੇ ਪਾਪਾ ਨੂੰ ਪੁੱਛਿਆ ਕਿ ਪਾਪਾ ਗੋਡ ਕਿੰਨਾ ਕਬਡਾ ਹੈ ਪਰਮੇਸ਼ਰ ਕਿੰਨਾ ਕਬਡਾ ਹੈ ਤੇ ਉਹਦੇ ਪਾਪਾ ਨੇ ਅਸਮਾਨ ਵਿੱਚ ਉੱਡ ਰਹੇ ਜਹਾਜ਼ ਵੱਲ ਇਸ਼ਾਰਾ ਕਰਕੇ ਕਿਹਾ ਕਿ ਉਸ ਜਹਾਜ਼ ਮੈਨੂੰ ਦੱਸ ਕਿੰਨਾ ਕਬਡਾ ਹੈ ਤੇ ਸ਼ੁਰੂਆਤ ਵਿੱਚ ਤਾਂ ਬੱਚੇ ਕੋਲ ਉਹ ਜਹਾਜ਼ ਲੱਭ ਹੀ ਨਹੀਂ ਹੋਇਆ ਅਸਮਾਨ ਦੇ ਵਿੱਚ ਪਰ ਜਦੋਂ ਬਹੁਤ ਇਸ਼ਾਰੇ ਦਿੱਤੇ ਕਿ ਉੱਥੇ ਕੇ ਦੇਖ ਉਧਰ ਨੂੰ ਮੇਰੀ ਉਂਗਲੀ ਵੱਲ ਨੂੰ ਦੇਖ ਤੇ ਉਹਨੇ ਦੇਖਿਆ ਕਹਿੰਦਾ ਹਾਂ ਪਾਪਾ ਜਹਾਜ਼ ਬਹੁਤ ਛੋਟੂ ਜਿਹਾ ਜਹਾਜ਼ ਹੈ ਤੋਰੇ ਪਾਪਾ ਨੇ ਉਹਨੂੰ ਗੱਡੀ ਵਿੱਚ ਬਿਠਾਇਆ 에어ਪੋਰਟ ਤੇ ਲੈ ਕੇ ਗਏ ਉੱਥੇ ਉਹਨਾਂ ਨੇ ਜਹਾਜ਼ ਦਿਖਾਇਆ ਤੇ ਉਹਨਾਂ ਨੇ ਕਿਹਾ ਕਿ ਹੁਣ ਦੇਖ ਇਹ ਜਹਾਜ਼ ਕਿੱਡਾ ਕਿਆ ਤੂੰ ਕਹਿੰਦਾ ਇਟਸ ਸੋ ਬਿਗ ਇਹ ਤਾਂ ਬਹੁਤ ਵੱਡਾ ਜਹਾਜ਼ ਆ ਤੋਰੇ ਪਾਪਾ ਨੇ ਕਿਹਾ ਬੇਟਾ ਪਰਮੇਸ਼ਵਰ ਵੀ ਠੀਕ ਇਸੇ ਤਰ੍ਹਾਂ ਆ ਜਦੋਂ ਕੋਈ ਤੁਹਾਨੂੰ ਦੱਸਦਾ ਆ ਤੇ ਛੇਤੀ ਕਿਤੇ ਨਜ਼ਰ ਨਹੀਂ ਆਉਂਦਾ ਪਰ ਜਦੋਂ ਤੁਸੀਂ ਬਹੁਤ ਚਾਹਤ ਰੱਖ ਕੇ ਉਹਨੂੰ ਦੇਖਣ ਦੀ ਕੋਸ਼ਿਸ਼ ਕਰਦੇ ਆ ਤੇ ਫਿਰ ਉਹ ਤੁਹਾਨੂੰ ਛੋਟਾ ਜਿਹਾ ਨਜ਼ਰ ਆਉਂਦਾ ਆ ਪਰ ਜਿਵੇਂ ਜਿਵੇਂ ਤੁਹਾਡੀ ਦੂਰੀ ਘਟਦੀ ਜਾਂਦੀ ਹੈ ਜਿੰਨਾ ਜਿੰਨਾ ਤੁਸੀਂ ਉਹਦੇ ਨੇੜੇ ਜਾਂਦੇ ਆ ਉਹਨਾਂ ਹੀ ਗॉड ਦਾ ਸਾਈਜ਼ ਤੁਹਾਨੂੰ ਵੱਡਾ ਨਜ਼ਰ ਆਉਣਾ ਸ਼ੁਰੂ ਹੋ ਜਾਂਦਾ ਤੁਹਾਡੇ ਲਈ ਗॉड ਉਹਨਾਂ ਹੀ ਵੱਡਾ ਹੋ ਜਾਂਦਾ ਹੈ ਠੀਕ ਹੈ ਸਹੀ ਤਰ੍ਹਾਂ ਸਾਡੀ ਲਾਈਫ ਦੇ ਵਿੱਚ ਵੀ ਬਹੁਤ ਸਾਰੇ ਲੋਕਾਂ ਨੂੰ ਗॉड ਛੋਟਾ ਨਜ਼ਰ ਆਉਂਦਾ ਹੈ ਪਰ ਜੇ ਉਹ ਨੇੜੇ ਜਾਣ ਦੀ ਕੋਸ਼ਿਸ਼ ਕਰਨਗੇ ਤਾਂ ਉਹਨਾਂ ਨੂੰ ਪਰਮੇਸ਼ਵਰ ਦਾ ਇੱਕ ਵਿਸ਼ਾਲ ਰੂਪ ਨਜ਼ਰ ਆਏਗਾ ਜਿਸ ਰੂਪ ਦੇ ਵਿੱਚ ਉਹ ਖੁਸ਼ੀਆਂ ਵੰਡਣ ਵਾਲਾ ਆ ਪਾਪ ਤੋਂ ਆਜ਼ਾਦੀ ਦੇਣ ਵਾਲਾ ਆ ਜਿਸ ਰੂਪ ਦੇ ਵਿੱਚ ਉਹ ਸਾਡੇ ਸਾਰੇ ਗਮ ਬੋਝ ਚੱਕਣ ਵਾਲਾ ਆ ਕਿਉਂਕਿ ਸੱਚਮੁੱਚ ਉਹ ਬਹੁਤ ਵਿਸ਼ਾਲ ਆ